ਚਲੋ ਜੀ, ਚਲੋ।
हमारे बच्चे का इंसाफ चाहिए हमें। मेरे छोटा भाई, छोटे भाई, छोटे भाई, वीडियो नहीं, मेरे छोटे भाई, अल्लाह अल्लाह, मेरे छोटे भाई।
ਪਟਿਆਲਾ ਹਾਈਵੇ ਤੇ ਇੱਕ ਐਕਸੀਡੈਂਟ ਹੋਇਆ ਹੈ, ਜਿੱਥੇ ਡੇਢ ਸੌ ਦੀ ਸਪੀਡ ਤੇ ਚੱਲਦੀ B M W ਨੇ ਇੱਕ ਮੋਟਰਸਾਈਕਲ ਨੂੰ ਟੱਕਰ ਮਾਰੀ ਹੈ। ਠੀਕ ਇਸੇ ਥਾਂ ਤੇ ਜਿਹੜਾ ਤੁਸੀਂ ਇਹ ਰੋਡ ਦੇਖ ਰਹੇ ਹੋ, ਅਠਾਈ ਤਰੀਕ ਦੀ ਰਾਤ ਨੂੰ ਤਕਰੀਬਨ ਸਾਢੇ ਨੌਂ ਤੋਂ ਦਸ ਵਜੇ ਇੱਥੇ ਇੱਕ B M W ਇਸ ਪਾਸਿਓਂ, ਸੱਜੇ ਪਾਸਿਓਂ ਪਟਿਆਲੇ ਤੋਂ ਆਂਦੀ ਹੋਈ, ਪਟਿਆਲੇ ਵੱਲ ਤੋਂ ਆਂਦੀ ਹੋਈ ਇੱਥੇ ਟੱਕਰ ਮਾਰਦੀ ਔਰ ਸਾਹਮਣੇ ਰੋਡ ਹੈ zirakpur ਨੂੰ ਜਾਂਦਾ ਹੈ, ਜਿਹੜਾ ਬਾਈਪਾਸ ਹੈ zirakpur ਦਾ ਉੱਥੇ। ਔਰ ਇੱਥੇ ਤਿੰਨ ਜਣੇ ਮੋਟਰਸਾਈਕਲ ਤੇ ਸੀਗੇ, ਜਿਨ੍ਹਾਂ 'ਚ ਇੱਕ ਸਾਹਿਬ ਜਿਸ ਦੀ ਮੌਤ ਹੋ ਗਈ ਔਰ ਉਸ ਤੋਂ ਇਲਾਵਾ ਰਾਜਵੀਰ ਤੇ ਸੁਮਿਤ ਸਿੰਘ, ਤੇ ਤਿੰਨ ਜਣੇ ਸਵਾਰ ਸੀਗੇ। ਇਹਨਾਂ ਚੋਂ ਇੱਕ ਦਾ ਬਰਥਡੇ ਸੀਗਾ, ਜਿਹੜਾ ਬਰਥਡੇ ਕਰਕੇ ਸਮਾਨ ਲੈਣ ਲਈ ਠੀਕ ਇਸੇ ਪਿੰਡ ਤੋਂ ਜਿਹੜੀ ਇਹ ਗਲੀ ਜਾ ਰਹੀ ਹੈ ਭਬਾਤ ਪਿੰਡ ਅੰਦਰ ਜਾ ਕੇ ਦੋ ਕਿਲੋਮੀਟਰ ਤੇ, ਤਾਂ ਭਬਾਤ ਪਿੰਡ ਦੇ ਇਹ ਤਿੰਨੇ ਰਹਿਣ ਵਾਲੇ ਸੀਗੇ, ਤਿੰਨੇ ਇੱਥੇ ਹੀ ਰਹਿੰਦੇ ਸੀ। ਸਾਹਿਬ ਜਿਸ ਦੀ ਮੌਤ ਹੋਈ ਹੈ, ਪਿੱਛਿਓਂ ਪਿਛੋਕੜ ਉਸਦਾ ਯੂਪੀ ਦਾ ਹੈ, ਸੰਭਲ ਜ਼ਿਲ੍ਹੇ ਦਾ, ਪਰ ਇੱਥੇ ਉਹ ਰਹਿੰਦਾ ਸੀਗਾ। ਤਿੰਨੇ ਜਿਹੜੇ ਮੋਟਰਸਾਈਕਲ ਤੋਂ ਇੱਥੋਂ ਨਿਕਲਦੇ ਹੈ, ਜਦੋਂ ਕਿ B M W ਡੇਢ ਸੌ ਦੀ ਸਪੀਡ ਤੋਂ ਆਉਂਦੀ ਹੋਈ ਇੱਥੇ ਟੱਕਰ ਮਾਰਦੀ ਹੈ, ਜਿਸ 'ਚ ਸਾਹਿਬ ਦੀ ਮੌਤ ਹੋ ਜਾਂਦੀ ਹੈ। ਪੁਲਿਸ ਨੇ B M W ਦੇ ਜਿਹੜਾ ਮਾਲਕ ਹੈ, ਕਿਉਂਕਿ ਇਹ H P ਚੁਰਾਸੀ ਜ਼ੀਰੋ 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 ਦੋ ਨੰਬਰ B M W X three ਗੱਡੀ ਸੀਗੀ, ਜੋ ਕਿ ਸੁਜਾਨਪੁਰ ਦੀ ਹੈ ਔਰ ਮਾਲਕ ਵੀ ਉੱਥੇ ਦਾ ਹੈ, ਪਰ ਇੱਥੇ ਦੇਸੂ ਮਾਜਰਾ ਮੋਹਾਲੀ ਰਹਿੰਦਾ ਸੀਗਾ। ਪ੍ਰਤੀਕ ਸ਼ਰਮਾ ਉਸ ਦਾ ਨਾਂ ਹੈ, ਜਿਸ ਨੂੰ ਪੁਲਿਸ ਨੇ ਅੱਜ ਯਾਨੀ ਕਿ ਗ੍ਰਿਫਤਾਰ ਕੀਤਾ ਹੈ। zirakpur ਤੋਂ ਗ੍ਰਿਫਤਾਰ ਕਰਕੇ ਮੈਡੀਕਲ ਕਰਵਾਉਣ ਤੋਂ ਬਾਅਦ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਜਦ ਐਕਸੀਡੈਂਟ ਹੋਇਆ ਉਸ ਵੇਲੇ ਪ੍ਰਤੀਕ ਭੱਜ ਗਿਆ ਸੀ, ਇਹ ਪੁਲਿਸ ਦਾ ਕਹਿਣਾ ਹੈ, ਪਰ ਹੁਣ ਫੜ ਕੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਨੇ ਵੱਖ-ਵੱਖ ਧਾਰਾਵਾਂ ਤਹਿਤ, ਜਿਸ 'ਚ ਹਿੱਟ ਐਂਡ ਰਨ, ਕਿਸੇ ਦੀ ਮੌਤ ਜੇਕਰ ਹੁੰਦੀ ਹੈ ਤਾਂ ਉਹ, ਉਸ ਤੋਂ ਇਲਾਵਾ ਟ੍ਰੈਫਿਕ ਜਿਹੜੇ ਰੂਲਸ ਫੋਲੋ ਨਾ ਕਰਦੇ ਹੋਏ ਸਪੀਡ ਓਵਰ ਲਿਮਿਟ ਕਰਨਾ, ਛੇ ਤੋਂ ਸੱਤ ਅਲੱਗ-ਅਲੱਗ ਧਾਰਾਵਾਂ ਲਗਾ ਕੇ ਮਾਮਲਾ ਦਰਜ ਕੀਤਾ ਹੈ zirakpur ਥਾਣੇ ਦੀ ਐਫ ਆਈ ਆਰ ਨੰਬਰ ਇੱਕ ਸੌ ਅਠਾਨਵੇਂ ਦੇ ਅੰਦਰ। ਔਰ ਅੱਗੇ ਦੀ ਕਾਰਵਾਈ 'ਚ, ਜਿਸ 'ਚ ਸੈਕਟਰ ਬੱਤੀ ਜਿਹੜੇ ਦੋ ਜਣੇ ਦਾਖਲ ਵੀ ਨੇ, ਸੁਮਿਤ ਤੇ ਜਿਸ ਅਹ, ਜੋ ਰਾਜਵੀਰ ਹੈ, ਉਹਨਾਂ ਤੇ ਅਹ, ਪੁੱਛਗਿੱਛ, ਉਹਨਾਂ ਦੀ ਸਟੇਟਮੈਂਟ, ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਔਰ ਅਹ, ਕਿਸ ਤਰੀਕੇ ਦੇ ਨਾਲ ਜਿਹੜੇ ਬਾਕੀ ਕਾਗਜ਼ ਹੈ, ਚਾਹੇ ਉਹ ਲਾਇਸੈਂਸ ਹੈ, ਆਰਸੀ ਹੈ, ਇੰਸ਼ੋਰੈਂਸ ਹੈ, ਉਸ ਨੂੰ ਵੀ ਪੁਲਿਸ ਖੰਗਾਲ ਰਹੀ ਹੈ। ਹਾਲਾਂਕਿ ਇਸ ਮਾਮਲੇ ਨੇ, ਕਿਉਂਕਿ ਪੂਨੇ ਪੋਰਸ਼ ਕੇਸ ਜਿਹੜਾ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਇਸ ਮਾਮਲੇ ਨੇ ਹੈਡਲਾਈਨ ਪਕੜੀ ਹੈ ਕਿਤੇ ਨਾ ਕਿਤੇ ਔਰ ਪੁਲਿਸ ਨੂੰ ਇੱਕ ਤਰੀਕੇ ਦੇ ਨਾਲ ਅ, ਕਾਰਵਾਈ ਕਰਨ ਲਈ ਮਜਬੂਰ ਜ਼ਰੂਰ ਕੀਤਾ ਹੈ। ਕੈਮਰਾਮੈਨ ਗਿਰੀਸ਼ ਦੁਰਗਾਪਾਲ ਨਾਲ ਅਮਨ ਭਾਰਦਵਾਜ, zirakpur ਪਟਿਆਲਾ ਹਾਈਵੇ।